ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਇਸ ਵੀਡੀਓ 'ਚ ਗੱਲਬਾਤ ਕਰਨੀ, ਇੱਕ ਦੋ ਸਵਾਲ ਕਿਸਾਨ ਵੀਰਾਂ ਦੇ ਆ ਰਹੇ ਆ। ਇੱਕ ਤਾਂ ਜਿਹੜਾ ਹੁਣ ਨਸਾਰਾ ਲੈ ਰਿਹਾ ਝੋਨਾ, ਉਹ 'ਚ ਕਈ ਥਾਵਾਂ ਦੇ ਉੱਤੇ ਮੁੰਜਰ ਦੇ ਵਿੱਚ ਮਤਲਬ ਖਾਲੀ ਦਾਣੇ, ਮਤਲਬ ਫੋਕ, ਜਿਵੇਂ ਅੱਧੀ ਅੱਧੀ ਮੁੰਜਰ ਚਿੱਟੀ ਗਈ, ਕਿਸਾਨ ਵੀਰ ਪੁੱਛ ਰਹੇ ਆ, ਅਤੇ ਕਿਤੇ ਕਿਤੇ ਦਾਗ ਧੱਬੇ। ਅਤੇ ਆਉਂਦੇ ਦਿਨਾਂ ਦੇ ਵਿੱਚ ਜਿਹੜਾ ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਇਹਨਾਂ ਦਿਨਾਂ ਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ ਵਗੈਰਾ ਦੇ ਵਿੱਚ ਜਾਂ ਪਹਾੜੀ ਇਲਾਕਿਆਂ ਦੇ ਵਿੱਚ ਦਰਮਿਆਨੇ ਤੋਂ ਭਾਰੇ ਮੀਂਹ ਦੀ ਜਿਹੜੀ ਫੋਰਕਾਸਟ ਆ ਉਹ ਵੀ ਆਈ ਹੋਈ ਆ। ਤਾਂ ਜੇ ਆਪਾਂ ਅੱਜ ਦੀ ਗੱਲ ਕਰੀਏ, ਅੱਜ ਦਾ ਤਾਪਮਾਨ ਤਕਰੀਬਨ ਤਕਰੀਬਨ ਕਿਸਾਨ ਵੀਰੋ ਚੌਂਤੀ ਪੈਂਤੀ ਦੇ ਆਸ-ਪਾਸ ਆ। ਤੁਸੀਂ ਆਪਣੇ ਏਰੀਏ ਦਾ ਮੌਸਮ ਦਾ ਮਾਹੌਲ ਦੱਸ ਸਕਦੇ, ਕਿਉਂਕਿ ਹਿਊਮਿਡਿਟੀ ਬਹੁਤ ਆ, ਭਾਦੋਂ ਦਾ ਮਹੀਨਾ, ਉੱਚ ਤਾਪਮਾਨ ਹੈ, ਹੁੰਮਸ ਆ ਜਿਹੜਾ ਉਹ ਕਾਫੀ ਬਣਿਆ ਹੋਇਆ, ਹਵਾ ਦੇ ਵਿੱਚ ਨਮੀ ਹੈ ਜਿਹੜੀ ਉਹ ਘੱਟ ਆ। ਜੇ ਅੱਜ ਦੀ ਜਿਹੜੀ ਹੈਗੀ ਉਹ ਪਚਵੰਜਾ, ਸੱਠ, ਬਾਹਠ, ਪੈਂਹਠ ਪਰਸੈਂਟ ਤੱਕ ਆ। ਜਦੋਂ ਕੱਲ੍ਹ ਪਰਸੋਂ ਤੱਕ ਮੀਂਹ ਪੈਣੇ ਸ਼ੁਰੂ ਹੋਣਗੇ ਤਾਂ ਇਹ ਨੱਬੇ ਕ੍ਰੋਸ ਕਰੂਗੀ, ਨੱਬੇ, ਬਾਨਵੇਂ, ਪਚਾਨਵੇਂ ਹਵਾ ਦੇ ਵਿੱਚ ਨਮੀ ਆ ਜਾਣੀ ਆ। ਤਾਂ ਖਾਸ ਖਿਆਲ ਇਹ ਰੱਖਣਾ ਕਿ ਜਿਹੜੇ ਹੁਣ ਝੋਨੇ ਨਸਾਰਾ ਕਰ ਰਹੇ ਆ ਜਾਂ ਜਿਹੜੇ ਦਸ ਪੰਦਰਾਂ, ਮਤਲਬ ਸਤੰਬਰ ਦੇ ਪਹਿਲੇ ਹਫ਼ਤੇ ਤੱਕ ਜਿਹੜੇ ਨਸਾਰਾ ਲੈਣਗੇ, ਉਹਨਾਂ ਦੇ ਵਿੱਚ ਖਾਸ ਖਿਆਲ ਰੱਖਣ ਦੀ ਲੋੜ ਹੁੰਦੀ ਹੈ, ਕਿਉਂਕਿ ਰੁਕ ਰੁਕ ਕੇ ਮੀਂਹ ਪੈਣੇ ਇਹ ਵੀ ਨੈਗੇਟਿਵ ਪੁਆਇੰਟ ਹੈ ਅਤੇ ਉੱਚ ਤਾਪਮਾਨ ਰਹਿਣਾ ਇਹ ਵੀ ਨੈਗੇਟਿਵ ਪੁਆਇੰਟ ਹੈ, ਕਿਉਂਕਿ ਇਸ ਸਮੇਂ ਹੀ ਜਿਹੜਾ ਹੈਗਾ ਫੰਗਸ ਕੰਪਲੈਕਸ ਉਹ ਅਟੈਕ ਕਰ ਸਕਦਾ ਹੁੰਦਾ। ਖਾਸ ਤੌਰ 'ਤੇ ਮੈਂ ਬੇਨਤੀ ਵਾਰ-ਵਾਰ ਕਰਦਾ ਹੁੰਦਾ ਕਿ ਹੁਣ ਖਾਸ ਤੌਰ 'ਤੇ ਉੱਲੀ ਰੋਗ ਤੋਂ ਸਾਵਧਾਨ ਦੀ ਰਹਿਣ ਦੀ ਜ਼ਰੂਰਤ ਹੁੰਦੀ, ਕਿਉਂਕਿ ਗੋਭ ਦੇ ਸਮੇਂ ਜਾਂ ਨਸਾਰੇ ਸਮੇਂ ਜਿਹੜੀ ਸਭ ਤੋਂ ਸੈਂਸਟਿਵ ਸਟੇਜ ਹੁੰਦੀ ਹੈ, ਜਿੱਥੇ ਉੱਲੀ ਰੋਗ ਫੰਗਸ ਕੰਪਲੈਕਸ ਅਟੈਕ ਕਰ ਸਕਦਾ, ਜਿਹਦੇ ਕਰਕੇ ਫੋਕ ਬਣਨੀ ਜਾਂ ਦਾਗ ਧੱਬੇ ਮੁੰਜਰਾਂ ਦਾਗੀ ਹੋਣੀਆਂ। ਪਿਛਲੇ ਸਾਲਾਂ ਦੇ ਵਿੱਚ ਜੇ ਦਾਗੀ ਮੁੰਜਰਾਂ ਵਾਲੇ ਖੇਤਾਂ 'ਚੋਂ ਆਪਾਂ ਬੀਜ ਰੱਖਿਆ ਅਤੇ ਉਹ ਬੀਜਿਆ ਹੋਇਆ, ਤਾਂ ਉਹਦੇ ਵਿੱਚ ਜਿਹੜਾ ਹੈਗਾ ਹੋਰ ਫੰਗਸ ਕੰਪਲੈਕਸ ਆ ਸਕਦਾ, ਜਿਹਦੇ ਵਿੱਚ ਫੁਜ਼ੇਰੀਅਮ ਸਪੀਸੀਜ਼ ਹੈ, ਅਲਟਰਨੇਰੀਆ, ਕਰਬੂਲੇਰੀਆ ਜਾਂ ਹੈਲਮੈਂਥੋਸਪੋਰੀਅਮ, ਮਤਲਬ ਵੱਖ ਵੱਖ ਤਰ੍ਹਾਂ ਦੀਆਂ ਉੱਲੀਆਂ, ਜਿਹਦੇ ਵਿੱਚ ਬਰਾਊਨ ਲੀਫ ਸਪੋਟ ਹੋ ਸਕਦੀ, ਤੁਹਾਡੀ ਸ਼ੀਥ ਰੋਟ ਹੋ ਸਕਦੀ ਹੈ, ਤਾਂ ਸ਼ੀਥ ਬਲਾਈਟ ਵੀ ਤੁਹਾਡਾ ਅਟੈਕ ਕਰ ਸਕਦੀ ਹੈ। ਅਤੇ ਇਹਨਾਂ ਦੇ ਕਰਕੇ ਜਿਹੜੇ ਹੈਗੇ ਦਾਗ ਧੱਬੇ ਮੁੰਜਰਾਂ 'ਤੇ ਬਣ ਜਾਂਦੇ ਆ, ਫੋਕ ਬਣ ਜਾਂਦੀ ਹੈ। ਉੱਚ ਤਾਪਮਾਨ, ਰੁਕ ਰੁਕ ਕੇ ਮੀਂਹ ਪੈਣੇ, ਬੱਦਲਵਾਈ, ਹਾਈ ਮੋਇਸਚਰ, ਤਾਂ ਇਹਦੇ ਕਰਕੇ ਜਿਹੜਾ ਹੈਗਾ ਫੰਗਸ ਕਾਫੀ ਅਟੈਕ ਕਰਦੀ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਇਹ ਹੋ ਸਕਦਾ ਸਮੱਸਿਆ ਨਜ਼ਰ ਆਵੇ। ਇਹਦੇ ਕਰਕੇ ਜਿਹੜਾ ਗੋਭ ਸਮੇਂ ਜਿੱਥੇ ਵੀ ਤੁਹਾਨੂੰ ਲੱਗਦਾ ਤਾਂ ਜਿਹੜਾ ਝੋਨਾ ਉਹ ਨਸਾਰੇ ਦੇ ਨੇੜੇ ਆ, ਉੱਥੇ ਤੁਸੀਂ ਜਿਹੜਾ ਹੈਗਾ ਖਾਸ ਤੌਰ 'ਤੇ ਜਿਹੜਾ ਫੰਗਸ ਕੰਪਲੈਕਸ ਤੋਂ ਬਚਾਉਣ ਵਾਸਤੇ ਉੱਲੀ ਨਾਸ਼ਕਾਂ ਦੀ ਜਿਹੜੀ ਰਿਕਮੈਂਡੇਸ਼ਨ ਹੈ ਵੀ ਲੁਧਿਆਣਾ ਵੱਲੋਂ ਵੱਖ ਵੱਖ ਰੋਗਾਂ ਵਾਸਤੇ, ਤਾਂ ਉਹਦੇ ਵਿੱਚ ਤੁਸੀਂ।
ਟ੍ਰਾਈਫਲੋਕਸੀਸਟੋਬਨ ਪਲੱਸ ਟੈਬੂਕੋਨਾਜ਼ੋਲ, ਮਤਲਬ ਸਟ੍ਰੋਬਿਲੂਰਨ ਗਰੁੱਪ ਅਤੇ ਟਰਾਈਜ਼ੋਲ ਗਰੁੱਪ, ਇਹ ਕੰਬੀਨੇਸ਼ਨ ਦੋ ਸੌ ਐਮ ਐਲ ਤੱਕ ਵਰਤ ਸਕਦੇ ਹਾਂ। ਅਜੋਕਸੀਸਟੋਬਨ ਪਲੱਸ ਡਾਈਫੈਨਕੋਨਾਜ਼ੋਲ ਜਾਂ ਅਜੋਕਸੀ ਪਲੱਸ ਟੈਬੂਕੋਨਾਜ਼ੋਲ ਜਾਂ ਟ੍ਰਾਈਫਲੋਕਸੀ ਪਲੱਸ ਟੈਬੂਕੋਨਾਜ਼ੋਲ, ਇਹ ਦੋਵੇਂ ਗਰੁੱਪ ਨੇ ਜਿਹੜੇ, ਕਿਉਂਕਿ ਟਰਾਈਜ਼ੋਲ ਗਰੁੱਪ ਆ ਜਿਹੜਾ ਸਪੈਸ਼ਲੀ ਉਹ ਦਾਗੀ ਦਾਣੇ ਤੋਂ, ਮਤਲਬ dirty panicle ਤੋਂ ਬੜੀ ਰਾਹਤ ਦਿੰਦਾ, ਦਾਗੀ ਮੁੰਜਰ ਤੋਂ ਬੜੀ ਰਾਹਤ ਦਿੰਦਾ, ਕਿ ਆਪਾਂ ਟਾਈਮਲੀ ਇੱਕ ਤਾਂ ਗੋਭ ਸਮੇਂ ਜਾਂ ਜ਼ਰੂਰਤ ਅਨੁਸਾਰ ਰਿਪੀਟ ਕੀਤੀ ਹੋਵੇ, ਫਲਾਵਰਿੰਗ ਕੰਪਲੀਟ ਹੋਣ ਸਾਰ, ਜਿੰਨਾ ਚਿਰ ਨਰਮ ਦੋਧਾ ਹੈਗਾ। ਜਦੋਂ ਸਖਤ ਹੋ ਜਾਂਦਾ ਦਾਣਾ ਫਿਰ ਤੁਹਾਡਾ ਦਾਗ ਨਹੀਂ ਜਾਣਾ ਹੈਗਾ। ਤਾਂ ਇਹ ਗੱਲ ਦਾ ਖਾਸ ਖਿਆਲ ਰੱਖਣਾ। ਬੋਕ ਫੋਕ ਤੋਂ ਬਚਾਉਣ ਵਾਸਤੇ ਮੈਂ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਜਿਹੜੀ ਪੀ ਲੁਧਿਆਣਾ ਦੀ ਸਿਫਾਰਸ਼ ਹੈ, ਸੌ ਲੀਟਰ ਮਗਰ ਡੇਢ ਕਿੱਲੋ ਅਤੇ ਤਿੰਨ ਸੌ ਲੀਟਰ ਦੋ ਸੌ ਲੀਟਰ ਮਗਰ ਤਿੰਨ ਕਿੱਲੋ ਆਪਾਂ ਪ੍ਰਤੀ ਏਕੜ ਐਨ ਪੀ ਕੇ ਜੇ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰਦੇ ਹਾਂ ਗੋਭ ਸਮੇਂ ਸਾਰੇ ਤੋਂ ਪਹਿਲਾਂ ਪਹਿਲਾਂ, ਅਤੇ ਨਾਲ ਸੱਤਰ ਗ੍ਰਾਮ ਤੁਸੀਂ ਬੋਰੋਨ ਉਹ ਆਪਸ਼ਨ ਵਾਲਾ ਤੁਸੀਂ ਵਰਤ ਸਕਦੇ ਆ। ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਹੈ, ਉਹ ਜ਼ਰੂਰ ਸਪਰੇਅ ਕਰੋ, ਫੋਕ ਘਟਾਉਣ ਦੇ ਵਿੱਚ ਬੜੀ ਮਦਦ ਕਰਦਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।